ਪੰਜਾਬ ਦੇ ਵਿੱਚ ਲਗਾਤਾਰ ਤਾਪਮਾਨ ਘਟ ਰਿਹਾ, ਜਿਸ ਕਰਕੇ ਠੰਡ ਹੋਰ ਵੀ ਵੱਧ ਰਹੀ ਹੈ। ਸਵੇਰੇ ਸ਼ਾਮ ਠੰਡੀਆਂ ਹਵਾਵਾਂ ਕਰਕੇ ਲੋਕਾਂ ਨੂੰ ਠੰਡ ਦਾ ਅਹਿਸਾਸ ਹੋ ਰਿਹਾ ਹੈ ਤੇ ਲੋਕਾਂ ਨੇ ਘਰ ਦੇ ਵਿੱਚ ਕੋਟੀਆਂ, ਕੰਬਲਾਂ, ਸਵੈਟਰਾਂ ਵੀ ਕੱਢ ਦਿੱਤੀਆਂ ਨੇ ਤੇ ਸਵੇਰ ਦੇ ਵੇਲੇ ਜਿਹੜੇ ਜੋ ਕਿ ਦਫ਼ਤਰ ਜਾਂਦੇ ਨੇ, ਬਾਹਰ ਜਾਂਦੇ ਨੇ, ਉਹ ਲੋਕ ਵੀ ਜਿਹੜੇ ਕਿ ਸਵੈਟਰ ਤੇ ਕੋਟੀਆਂ ਪਾਣੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਨੇ, ਕਿਉਂਕਿ ਅਜਿਹੇ ਮੌਸਮ ਦੇ ਵਿੱਚ ਇਹ ਹਵਾ ਸਰੀਰ ਦੇ ਲਈ ਨੁਕਸਾਨਦਾਇਕ ਹੈ। ਪਰ ਉੱਥੇ ਹੀ ਜਿੱਥੇ ਪ੍ਰਦੂਸ਼ਣ ਦਾ ਲੈਵਲ ਘਟਿਆ ਹੈਗਾ, ਪਰ ਉੱਥੇ ਹੀ ਪੰਜਾਬ ਦੇ ਕੁਝ ਅਜਿਹੇ ਸ਼ਹਿਰ ਨੇ ਜਿੱਥੇ ਕਿ ਪਰਾਲੀ ਸਾੜਨ ਦੇ ਕਾਰਨ ਉੱਥੇ ਪ੍ਰਦੂਸ਼ਣ ਦਾ ਲੈਵਲ ਕਾਫੀ ਵਧਿਆ ਹੋਇਆ। ਹਾਲਾਂਕਿ ਜਿੱਥੇ 2 ਦਿਨ ਕਈ ਸ਼ਹਿਰਾਂ ਦੇ ਵਿੱਚ ਜੋ ਕਿ ਬਾਰਿਸ਼ ਹੋਈ ਸੀਗੀ, ਦਰਮਿਆਨੀ ਬਾਰਿਸ਼ ਹੋਈ ਸੀ ਕਈ ਥਾਵਾਂ ਦੇ ਉੱਤੇ, ਜਿਸ ਕਰਕੇ ਪ੍ਰਦੂਸ਼ਣ ਜ਼ਰੂਰ ਘਟਿਆ ਹੈਗਾ, ਜਿਹੜਾ ਕਿ ਦੀਵਾਲੀ ਤੋਂ ਬਾਅਦ, ਤਿਉਹਾਰ ਤੋਂ ਬਾਅਦ ਜਿਹੜਾ ਕਿ ਜਿੱਥੇ ਧੂੰਆਂ ਧੂੰਆਂ ਹੋ ਰਿਹਾ ਸੀਗਾ, ਪ੍ਰਦੂਸ਼ਣ ਕਾਫੀ ਸੀਗਾ, ਸਾਹ ਲੈਣ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਪਰ ਉਸੇ ਦਰਮਿਆਨ ਜੋ ਕਿ ਅੱਜ ਮੌਸਮ ਕਾਫੀ ਸਾਫ਼ ਹੈਗਾ, ਪਰ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ, ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਪਰਾਲੀ ਸਾੜਨ ਦੇ ਮਾਮਲੇ ਸਭ ਤੋਂ ਵੱਧ ਪਾਏ ਗਏ ਨੇ। ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਉਹਨਾਂ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੱਛਮੀ ਗੜਬੜੀ ਦੇ ਪ੍ਰਭਾਵ ਘੱਟ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਹੁਣ ਤਾਪਮਾਨ ਘਟੇਗਾ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਅਗਲੇ 3 ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ 3 ਤੋਂ 4 ਡਿਗਰੀ ਤੱਕ ਗਿਰਾਵਟ ਆਉਣ ਦੀ ਉਮੀਦ ਹੈ, ਪਰ ਉਸ ਤੋਂ ਬਾਅਦ ਬਹੁਤਾ ਬਦਲਾਵ ਨਹੀਂ ਹੋਵੇਗਾ। ਇਸ ਦੌਰਾਨ ਹਾਲ ਹੀ ਦੇ ਵਿੱਚ ਹੋਈ ਬਾਰਿਸ਼ ਨੇ ਪ੍ਰਦੂਸ਼ਣ ਨੂੰ ਘਟਾ ਦਿੱਤਾ ਹੈ, ਜਦਕਿ ਨਵੰਬਰ ਦੇ ਪਹਿਲੇ 5 ਦਿਨਾਂ ਦੇ ਵਿੱਚ ਪਰਾਲੀ ਸਾੜਨ ਦੀਆਂ ਲਗਭਗ 1300 ਘਟਨਾਵਾਂ ਸਾਹਮਣੇ ਆਈਆਂ ਨੇ। ਸੂਤਰਾਂ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਪਿਛਲੇ 5 ਦਿਨਾਂ ਦੇ ਵਿੱਚ ਰਾਜ ਦੇ ਵਿੱਚ ਪਰਾਲੀ ਸਾੜਨ ਦੇ 1291 ਮਾਮਲੇ ਸਾਹਮਣੇ ਆਏ ਨੇ, ਯਾਨੀ ਕਿ 1300 ਦੇ ਕਰੀਬ ਇਹ ਘਟਨਾਵਾਂ ਸਾਹਮਣੇ ਆਈਆਂ ਨੇ। ਇਸ ਦੇ ਉਲਟ ਪਿਛਲੇ ਡੇਢ ਮਹੀਨੇ ਦੇ ਵਿੱਚ 15 ਸਤੰਬਰ ਤੋਂ ਲੈ ਕੇ 31 ਅਕਤੂਬਰ 1642 ਮਾਮਲੇ ਸਾਹਮਣੇ ਆ ਚੁੱਕੇ ਨੇ। ਪਿਛਲੇ 5 ਦਿਨਾਂ ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੋਇਆ ਹੈ। ਹਾਲਾਂਕਿ 5 ਨਵੰਬਰ ਨੂੰ ਸਿਰਫ 94 ਮਾਮਲੇ ਸਾਹਮਣੇ ਆਏ ਸਨ। ਇਹ ਗਿਰਾਵਟ ਗੁਰੂ ਨਾਨਕ ਦੇਵ ਜੀ ਦੇ ਜੋ ਕਿ ਜਨਮ ਦਿਵਸ ਦੇ ਕਾਰਨ ਹੋ ਸਕਦੀ ਹੈ। ਇਹਨਾਂ ਅੰਕੜਿਆਂ ਦੇ ਅਨੁਸਾਰ ਪਿਛਲੇ 5 ਦਿਨਾਂ ਦੇ ਵਿੱਚ ਪਰਾਲੀ ਸੜਨ ਦੀਆਂ ਸਭ ਤੋਂ ਵੱਧ ਘਟਨਾਵਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਗ੍ਰਹਿ ਜ਼ਿਲ੍ਹੇ ਯਾਨੀ ਕਿ ਸੰਗਰੂਰ ਦੇ ਵਿੱਚ ਵਾਪਰੀਆਂ ਨੇ। 5 ਦਿਨਾਂ ਦੇ ਵਿੱਚ ਜੋ ਕਿ 245 ਘਟਨਾਵਾਂ ਵਾਪਰੀਆਂ ਨੇ। ਤਰਨਤਾਰਨ ਦੇ ਵਿੱਚ 135, ਫਿਰੋਜ਼ਪੁਰ ਦੇ ਵਿੱਚ 130, ਬਠਿੰਡਾ ਦੇ ਵਿੱਚ 109, ਮਾਨਸਾ ਅਤੇ ਮੋਗਾ ਦੇ ਵਿੱਚ ਜੋ ਕਿ 87 87 ਤੇ ਮੁਕਤਸਰ ਦੇ ਵਿੱਚ ਜੋ ਕਿ ਦੱਸ ਦਈਏ ਕਿ 73 ਤੇ ਪਟਿਆਲਾ ਦੇ ਵਿੱਚ 71 ਤੇ ਲੁਧਿਆਣਾ ਦੇ ਵਿੱਚ 58 ਤੇ ਅੰਮ੍ਰਿਤਸਰ ਦੇ ਵਿੱਚ 57 ਘਟਨਾਵਾਂ ਵਾਪਰੀਆਂ ਨੇ। ਯਾਨੀ ਕਿ ਸਭ ਤੋਂ ਵੱਧ ਘਟਨਾਵਾਂ, ਜਿਹੜੇ ਮਾਮਲੇ ਸਾਹਮਣੇ ਆਏ ਨੇ ਪਰਾਲੀ ਦੇ, ਉਹ ਨੇ ਸੰਗਰੂਰ ਦੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਮੌਸਮ ਦੀ, ਤਾਂ ਵੱਧ ਤੋਂ ਵੱਧ ਤਾਪਮਾਨ 1.6 ਡਿਗਰੀ ਘਟਿਆ। ਮਾਨਸਾ ਦੇ ਵਿੱਚ ਸਭ ਤੋਂ ਵੱਧ ਤਾਪਮਾਨ 31.5 ਡਿਗਰੀ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਵੀ 26.4 ਡਿਗਰੀ, ਲੁਧਿਆਣੇ ਦੇ ਵਿੱਚ 31.2 ਡਿਗਰੀ, ਪਟਿਆਲਾ ਦੇ ਵਿੱਚ 29.5 ਡਿਗਰੀ ਤੇ ਬਠਿੰਡਾ ਦੇ ਵਿੱਚ 30.5 ਡਿਗਰੀ ਤੇ ਫਰੀਦਕੋਟ ਦੇ ਵਿੱਚ 27.5 ਡਿਗਰੀ ਅਤੇ ਗੁਰਦਾਸਪੁਰ ਦੇ ਵਿੱਚ 27 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਬਿਲਕੁਲ ਸਾਫ਼ ਰਹੇਗਾ ਅਤੇ ਮੀਂਹ ਪੈਣ ਦੀ ਕੋਈ ਵੀ ਭਵਿੱਖਬਾਣੀ ਨਹੀਂ ਹੈ। ਹਾਲਾਂਕਿ ਅਗਲੇ 3 ਦਿਨਾਂ ਦੇ ਵਿੱਚ ਤਾਪਮਾਨ 3 ਤੋਂ 4 ਡਿਗਰੀ ਜ਼ਰੂਰ ਘੱਟ ਹੋ ਜਾਵੇਗਾ, ਜਿਸ ਕਰਕੇ ਪ੍ਰਦੂਸ਼ਣ ਦਾ ਲੈਵਲ ਹੋਰ ਘੱਟ ਹੋ ਸਕਦਾ ਹੈਗਾ। ਪਰ ਉੱਥੇ ਜਿੱਥੇ ਪਰਾਲੀ ਸਾੜੀਆਂ ਜਾ ਰਹੀਆਂ ਨੇ, ਪਰ ਜਿੱਥੇ ਪਰਾਲੀ ਸੜਨ ਦੀਆਂ ਘਟਨਾਵਾਂ ਜ਼ਿਆਦਾ ਨੇ, ਉੱਥੇ ਪ੍ਰਦੂਸ਼ਣ ਦਾ ਪੱਧਰ ਹੋਰ ਵੀ ਜ਼ਿਆਦਾ ਵੱਧ ਹੋ ਸਕਦਾ, AQI ਦਾ ਪੱਧਰ ਜਿਹੜਾ ਕਿ ਵੱਧ ਹੋ ਸਕਦਾ ਹੈ, ਜਿਸ ਕਰਕੇ ਜਿਹੜੇ ਲੋਕਾਂ ਨੂੰ ਦਮੇ ਦੀਆਂ ਸ਼ਿਕਾਇਤਾਂ ਨੇ, ਸਾਹ ਲੈਣ ਦੇ ਵਿੱਚ ਦਿੱਕਤਾਂ ਨੇ, ਖਾਸ ਕਰਕੇ ਬਜ਼ੁਰਗਾਂ ਨੂੰ ਤੇ ਗਰਭਵਤੀ ਔਰਤਾਂ ਨੂੰ, ਉਹਨਾਂ ਇਲਾਕਿਆਂ ਦੇ ਵਿੱਚ ਮਾਸਕ ਦੀ ਵਰਤੋਂ ਕਰਨੀ ਚਾਹੀਦੀ ਹੈ।